ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਤੇ ਇਹਦੇ ਵਿੱਚ ਕਾਫੀ ਸਾਰੇ ਕਮੈਂਟ ਆਏ ਸੀਗੇ ਇਨਫੋਰਮੇਸ਼ਨ ਦੇ, ਤੇ ਉਹ ਮੈਂ ਅੱਜ ਤੁਹਾਨੂੰ ਦੱਸਾਂਗਾ ਸਾਰੇ ਹੀ। ਤੁਸੀਂ ਇੱਦਾਂ ਵੀਡੀਓ ਨਾਲ ਬਣੇ ਰਹੋ ਸਾਰੇ ਜਣੇ ਜੀ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜੇ ਕੋਈ ਇਨਫੋਰਮੇਸ਼ਨ ਦੀ ਤੁਹਾਨੂੰ ਲੋੜ ਹੈਗੀ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਦੱਸ ਸਕਦੇ ਆ, ਤੇ ਲਾਈਕ ਵੀ ਜ਼ਰੂਰ ਕਰ ਦਿਓ। ਤੇ ਮੈਂ ਤੁਹਾਡੇ ਕਮੈਂਟ ਦੇਖਦਾ ਦੂਸਰੇ ਫੋਨ ਤੇ ਕੀ ਕੀ ਆਏ ਆ, ਫਿਰ ਉਹਦੇ ਹਿਸਾਬ ਨਾਲ ਸਾਰਾ ਕੁਝ ਦੱਸੂਗਾ। ਪਹਿਲੇ ਥੱਲੇ ਕਮੈਂਟ ਦੇਖ ਲਈਏ ਤੁਹਾਡੇ ਕਿਹੜੇ ਕਿਹੜੇ ਆਏ ਆ ਜੀ। ਗੁੱਡ ਇਨਫੋਰਮੇਸ਼ਨ, ਉਸ ਤੋਂ ਬਾਅਦ ਆਇਆ ਹੈਗਾ ਜੀ ਆਪਣੇ ਵੀਰ ਜੀ ਮੇਰਾ ਚੈਨਲ ਚੈੱਕ ਕਰਿਓ। ਹਾਂਜੀ, ਕਰਾਂਗੇ ਜੀ, ਤੁਹਾਡਾ ਚੈਨਲ ਜ਼ਰੂਰ ਚੈੱਕ ਕਰਾਂਗੇ। ਚੈੱਕ ਕਰਕੇ ਮੈਂ ਚੈੱਕ ਤਾਂ ਸਰ ਵੀਡੀਓ ਕਰ ਸਕਦਾ ਤੁਹਾਡੀਆਂ ਜੀ, ਬਾਕੀ ਜਿਹੜੀ ਕੋਈ ਦਿੱਕਤ ਆ ਉਹ ਤੁਹਾਡੇ ਕੋਲ ਹੀ ਪਤਾ ਲੱਗਣੀ ਆ ਕੀ ਕੀ ਹੈਗੀ ਉਹਦੇ 'ਤੇ। You ਕੱਟ ਐਪ ਯੂਜ਼ ਕਰਦੇ ਆ। ਹਾਂਜੀ, ਸਹੀ ਆ ਕਿ BN ਸਾਨੂੰ BN ਵਧੀਆ ਲੱਗਦੀ ਹੈ ਚਲਾਉਣ ਦੇ ਵਿੱਚ। ਜੇ ਤੁਹਾਨੂੰ ਯੂ ਕੱਟ ਦੇ ਵਿੱਚ ਸਾਰਾ ਕੁਛ ਮਿਲਦਾ ਹੈ ਤਾਂ ਬੈਸਟ ਆ ਤੁਹਾਡੇ ਲਈ। ਲਓ ਵੀ ਆਪਣਾ ਗੂਗਲ ਪੇ ਕਿੱਦਾਂ ਚੱਲਦਾ, ਇੱਕ ਤਾਂ ਗੂਗਲ ਪੇ ਦੱਸਣਾ ਕਿੱਦਾਂ ਚੱਲਦਾ, ਵੀਡੀਓ ਅਪਲੋਡ ਕਿੱਦਾਂ ਕਰਦੇ ਆ ਜੀ ਉਹ ਵੀ ਦੱਸਾਂਗੇ ਤੁਹਾਨੂੰ। Insta ਕਿੰਨੇ ਪੈਸੇ ਮਿਲਦੇ ਆ ਇਹ ਵੀ ਦੱਸਾਂਗੇ ਤੁਹਾਨੂੰ। YouTube 'ਤੇ ਸਾਡਾ ਵਾਚ ਟਾਈਮ ਨਹੀਂ ਹੁੰਦਾ ਇਹ ਵੀ ਦੱਸਾਂਗੇ ਜੀ। ਹੋਰ ਹੈਗਾ ਆਪਣੇ ਫਸਟ ਕਮੈਂਟ, Thumbnail ਕਿੱਦਾਂ ਬਣਾਈਦਾ। ਦੀਦੀ ਹੁਣੀ ਪੁੱਛਦੇ ਪਏ ਆ ਕਿ Thumbnail ਵੀਰੇ ਦੱਸੋ ਵੀਰ ਜੀ ਕਿੱਦਾਂ ਵੀਡੀਓ 'ਤੇ ਅਟੈਚ ਕਰਨਾ, ਕਿੱਦਾਂ ਤਿਆਰ ਕਰਨਾ ਹੁੰਦਾ, ਪਲੀਜ਼ ਦੱਸ ਦਿਓ। ਹਾਂਜੀ, ਇਹ ਵੀ ਦੱਸਾਂਗੇ, ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ। Thumbnail ਕਿਸ ਤਰ੍ਹਾਂ ਉੱਪਰ ਸ਼ੋ ਹੋਵੇਗਾ, ਹਾਂਜੀ ਜ਼ਰੂਰ ਦੱਸਾਂਗੇ ਜੀ। ਜਿੰਨੇ ਜਿੰਨੇ ਜੋ ਮੈਂ ਬੋਲ ਰਿਹਾ ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣਾ ਹੈ ਜੀ। ਬ੍ਰਦਰ ਮੈਨੂੰ ਤੁਹਾਡਾ ਨੰਬਰ ਮਿਲ ਸਕਦਾ ਹੈ, ਅਰਜੈਂਟ ਆ। ਹਾਂਜੀ, ਤੁਸੀਂ ਮੇਲ ਕਰ ਸਕਦੇ ਆ ਜੀ ਸਾਨੂੰ, ਮੈਂ ਮੇਲ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਦੂੰਗਾ, ਉਹਦੇ ਵਿੱਚ ਤੁਸੀਂ ਮੇਲ ਸਾਨੂੰ ਕਰ ਦਿਓ। ਵੀਰੇ YouTube 'ਤੇ ਵੀਡੀਓ ਪਾਉਣ ਲਈ ਫੇਮਸ ਹੋਣ ਨਾਲ ਕਿੰਨੇ ਪੈਸੇ ਮੰਥਲੀ ਮਿਲਦੇ ਆ? YouTube 'ਤੇ ਸਬਸਕ੍ਰਾਈਬਰ ਨਹੀਂ ਵੱਧਦੇ ਪਏ। ਹਾਂਜੀ, ਇਹ ਦੱਸਾਂਗੇ ਤੁਹਾਨੂੰ YouTube 'ਤੇ ਸਬਸਕ੍ਰਾਈਬਰ ਕਿਉਂ ਨਹੀਂ ਵੱਧਦੇ ਪਏ। Thanks bro ਇੰਨਾ ਕੁਝ ਦੱਸਣ ਦੇ ਲਈ, thank you, thank you. Thumbnail 'ਚ ਫੋਟੋ ਕਿਵੇਂ ਲਗਾਈ ਦੀ ਆ ਵੀਰੇ ਜ਼ਰੂਰ ਦੱਸਿਓ। YouTube 'ਤੇ ਵੀਡੀਓ ਕਿਵੇਂ ਬਣਾਈ ਦੀ ਆ, ਲੌਂਗ ਤੇ ਸ਼ਾਰਟ ਸਾਰਾ ਦੱਸਿਓ, ਦੂਜੇ ਫੋਨ 'ਤੇ ਦਿਖਾ ਕੇ ਸਮਝਾਇਓ। ਠੀਕ ਆ ਜੀ, ਠੀਕ ਆ। ਮੈਨੂੰ ਦੱਸੋ ਵੀਰੇ instagram ਮੇਰਾ ਅਕਾਊਂਟ ਮੋਨੀਟੇਸ਼ਨ ਹੋ ਗਿਆ ਪਰ ਇਨਕਮ ਨਹੀਂ ਕੋਈ ਨਹੀਂ ਆ ਰਹੀ। ਹਾਂਜੀ, ਦੱਸਾਂਗੇ ਜੀ, ਜਿੰਨੇ ਵੀ ਤੁਸੀਂ ਦੇਖੀਆਂ ਪ੍ਰੋਬਲਮਾਂ ਸਾਰਿਆਂ ਦਾ ਮੈਂ ਹੁਣ ਦੱਸਣ ਲੱਗਾ ਆ। ਜਿਨ੍ਹਾਂ ਦੀ ਸਕਰੀਨ ਰਿਕਾਰਡਿੰਗ ਕਰਨੇ ਵਾਲੀ ਉਹਨਾਂ ਸਕਰੀਨ ਰਿਕਾਰਡਿੰਗ ਕਰਕੇ ਸਮਝਾ ਦੂੰਗਾ ਸਾਰਾ ਕੁਛ, ਤੇ ਜਿਨ੍ਹਾਂ ਦੀ ਉੱਦਾਂ ਸਮਝਾਉਣ ਵਾਲੇ ਉੱਦਾਂ ਸਮਝਾ ਦੂੰਗਾ। ਤੁਸੀਂ ਇੱਦਾਂ ਵੀਡੀਓ ਨਾਲ ਬਣੇ ਰਹੋ ਸਾਰੇ ਜਾਣੇ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਤੇ ਚਲੋ ਕਰਦੇ ਹਾਂ ਸ਼ੁਰੂ ਜੀ। ਹੁਣ ਪਹਿਲੇ ਪਹਿਲੇ ਜਿਹੜੇ ਜਿਹੜੇ ਆਨਸਰ ਹੈਗੇ, ਉਹਨਾਂ ਨੂੰ ਸਮਝਾ ਦਈਏ ਸਾਰਾ ਕੁਝ। instagram ਤੇ ਦੀਦੀ ਜਿਹੜਾ ਮੋਨੀਟੇਸ਼ਨ ਤੁਹਾਡਾ ਹੋਇਆ ਹੈਗਾ, instagram ਨਹੀਂ ਕੋਈ ਵੀ ਇਨਕਮ ਦਿੰਦਾ ਹੈਗਾ। instagram ਤੇ ਤੁਹਾਨੂੰ ਕੋਈ ਇਨਕਮ ਨਹੀਂ ਮਿਲਣੀ ਹੈਗੀ, ਠੀਕ ਹੈ ਜੀ। instagram ਤੇ ਸਿਰਫ ਤੁਹਾਡੀ ਪਛਾਣ ਬਣਦੀ ਆ, ਤੁਸੀਂ ਫੇਮਸ ਹੋ ਜਾਓਗੇ, ਤੁਹਾਡੀ ਪਛਾਣ ਬਣ ਜਾਊਗੀ। ਪਛਾਣ ਦੇ ਨਾਲ ਤੁਹਾਨੂੰ ਪ੍ਰਮੋਸ਼ਨਸ ਮਿਲਣਗੀਆਂ ਤੇ ਪ੍ਰਮੋਸ਼ਨਾਂ ਦੀ ਜਿਹੜੀ ਇਨਕਮ ਆ ਉਹੀ ਆਉਣੀ ਆ। instagram 1 ਰੁਪਈਆ ਨਹੀਂ ਦਿੰਦਾ ਹੈਗਾ ਜੀ। ਤੇ ਤੁਸੀਂ instagram ਤੇ ਲੱਗੇ ਰਹੋ ਤੇ ਤੁਹਾਡੀ ਪਛਾਣ ਬਣੂਗੀ, ਤੁਹਾਡੇ 1 ਲੱਖ ਜਾਂ 2 ਲੱਖ ਫੈਨ ਫੋਲੋਇੰਗ ਹੋਊਗੀ ਤਾਂ ਉਸ ਤੋਂ ਬਾਅਦ ਫਿਰ ਤੁਹਾਨੂੰ ਪ੍ਰਮੋਸ਼ਨਾਂ ਆਉਣੀਆਂ ਸ਼ੁਰੂ ਹੋਣਗੀਆਂ। ਉਹ ਵੀ ਜ਼ਿਆਦਾਤਰ ਜ਼ਿਆਦਾ ਫੈਨ ਫੋਲੋਇੰਗ 'ਤੇ ਮਿਲਦੀ ਆ। 1 ਮਿਲੀਅਨ ਹੋਵੇ ਤਾਂ ਫਿਰ ਜ਼ਿਆਦਾ ਪ੍ਰਮੋਸ਼ਨਾਂ ਮਿਲਦੀਆਂ ਆ ਤੇ ਉਹਦੇ ਨਾਲ ਹੀ ਤੁਹਾਨੂੰ ਇਨਕਮ ਆਉਣੀ ਆ। ਉੱਦਾਂ instagram ਨਹੀਂ ਕੁਛ ਵੀ ਦਿੰਦਾ ਹੈਗਾ, instagram 'ਤੇ ਤੁਹਾਡੀ ਸਿਰਫ ਪਛਾਣ ਬਣਦੀ ਆ। ਮੈਂ ਤੁਹਾਨੂੰ ਦੱਸਣ ਲੱਗਾ ਜੀ Thumbnail ਕਿੱਦਾਂ ਬਣਾਈਦਾ ਆ, ਤੇ ਸਕਰੀਨ ਰਿਕਾਰਡਿੰਗ ਕਰਕੇ ਮੈਂ ਸਾਈਡ ਤੇ ਲਗਾ ਦੇਣੀ ਹੈ ਜੀ Thumbnail ਦੀ, ਤੇ ਤੁਸੀਂ ਦੇਖ ਲਿਓ ਸਾਰੇ ਜਾਣੇ ਜੋ ਜੋ ਵੀ ਹੋਊਗਾ। ਤੇ ਲਓ ਜੀ, ਮੈਂ ਕਰਨ ਲੱਗਾ ਸ਼ੁਰੂ Thumbnail ਕਿੱਦਾਂ ਬਣਾਈਦਾ ਆ, ਸਾਰਾ ਕੁਝ ਦੇਖ ਲਿਓ ਚੰਗੀ ਤਰ੍ਹਾਂ ਜੀ। ਹਾਂਜੀ, ਲਓ ਜੀ, Thumbnail ਬਣਾਉਣਾ ਤੁਹਾਨੂੰ ਦੱਸਣ ਲੱਗੇ ਆ ਜੀ ਹੁਣ ਆਪਾਂ। ਆਹ ਲਓ ਜੀ, Thumbnail ਦੀ ਐਪ ਤੇ ਕਲਿੱਕ ਕਰ ਦੇਣਾ ਹੈ, ਜਿੱਥੇ ਲਿਖਿਆ Thumbnail। Click ਕਰਕੇ Thumbnail maker ਤੇ ਕਲਿੱਕ ਕਰ ਦੇਣਾ ਆ। ਉਸ ਤੋਂ ਬਾਅਦ ਆਪਾਂ ਕੋਈ ਵੀ Thumbnail ਜਿੱਦਾਂ ਕੁਝ ਬਣਾਉਣਾ ਹੋਵੇ, ਆ ਦੇਖੋ ਜੀ, ਮੈਂ ਫੋਟੋ ਤੇ ਕਲਿੱਕ ਕਰ ਦਿੱਤਾ ਆ, ਕੋਈ ਫੋਟੋ ਆਈ ਸੀ ਮੇਰੇ ਕੋਲ। ਇੱਥੇ ਆਪਾਂ ਲਿਖ ਦਿੰਦੇ ਹਾਂ ਕੁਝ ਵੀ। ਇਹ ਨੀਚੇ ਟੈਕਸਟ ਤੇ ਓਕੇ ਕਰ ਦੇਣਾ ਆ। ਇੱਥੇ ਆਪਾਂ ਲਿਖਣ ਲੱਗੇ ਆ ਕੈਪ। ਕੈਪ ਲਿਖਤਾ, ਕੈਪ ਕਿੰਨੇ ਦੀ ਹੈ, ਕਿੰਨੇ ਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਲਾ ਦਿੰਦੇ ਹਾਂ, ਸਮਾਈਲ ਲਾ ਦਿੰਦੇ ਹਾਂ। ਚਲੋ ਆਹ ਲਾਤਾ ਜੀ। ਇਹਨੂੰ ਆਪਾਂ ਛੋਟਾ ਵੱਡਾ ਕਰ ਸਕਦੇ ਹਾਂ। ਆਹ ਦੇਖੋ, ਇੱਥੇ ਲਾਤਾ। ਆਹ ਵਾਲਾ ਜਿਹੜਾ ਹੈਗਾ ਇਹ ਕੱਟ ਸਕਦੇ ਇੱਦਾਂ ਇੱਦਾਂ ਲਗਾ ਕੇ। ਇਸ ਤੋਂ ਆਪਾਂ ਕਰ ਲੈਣਾ, ਇੱਥੋਂ ਸਾਨੂੰ ਫੰਕਸ਼ਨ ਮਿਲ ਜਾਂਦੇ ਕਾਫੀ ਦੇਖਣ ਨੂੰ। ਬਲੈਕ ਕਰਨਾ ਬਲੈਕ ਕਰ ਲਓ, ਰੈੱਡ ਕਰਨਾ ਰੈੱਡ ਕਰ ਲਓ। ਅਸੀਂ ਬਲੈਕ ਕਰ ਲੈਂਦੇ ਹਾਂ, ਥੋੜ੍ਹਾ ਜਿਹਾ ਵੱਡਾ ਕਰ ਲੈਂਦੇ ਇਹਨੂੰ। ਇਹ ਆਹ ਲਓ ਜੀ, ਉੱਪਰ ਦਿੱਤਾ ਜੋੜ, ਠੀਕ ਹੈ ਜੀ। ਇਹ ਬਣ ਗਿਆ ਆਪਣਾ Thumbnail। ਇਹ ਐਡ ਆ ਗਈ ਹੈ ਜੀ ਵਿੱਚ, ਹੁਣ ਐਡ ਆਊਗੀ ਤਾਂ ਫਿਰ ਕੈਂਸਲ ਕਰਨੀ ਪੈਣੀ ਆ। ਆਹ ਲਓ ਜੀ, ਕੈਂਸਲ ਕਰਤੀ ਐਡ। ਇਹ ਜਿਹੜਾ ਸਾਡਾ Thumbnail ਆ, ਇਹ ਆਪਾਂ ਇੱਥੋਂ ਕਰ ਲੈਣਾ ਹੈਗਾ ਸੇਵ। ਸੇਵ ਦੇ ਆਪਸ਼ਨ ਜਾ ਕੇ ਸੇਵ ਕਰ ਲੈਣਾ ਆ। ਉੱਧਰ ਜਾ ਕੇ ਸਾਡਾ ਇਹ Thumbnail save ਹੋ ਜਾਣਾ ਆ, ਠੀਕ ਆ ਜੀ। ਤੇ ਇਸ ਤੋਂ ਬਾਅਦ ਆਪਾਂ ਕਰ ਨੇ ਬੈਕ। ਇਹ Thumbnail ਸਾਡਾ ਇੱਥੇ ਸੇਵ ਹੋ ਗਿਆ ਹੁਣ। ਆਹ ਦੇਖੋ, Thumbnail ਸਾਡੇ ਕੋਲ ਸੇਵ ਹੋ ਗਿਆ। ਤੇ ਇਹਨੂੰ ਹੁਣ ਆਪਾਂ ਬੈਕ ਕਰਕੇ ਕੱਟ ਕਰ ਦਿੰਨੇ ਆ। ਹਾਂਜੀ, ਲਓ ਜੀ, ਹੁਣ ਤੁਹਾਨੂੰ ਲਗਾਉਣ ਦਾ ਤਰੀਕਾ ਦੱਸਣ ਲੱਗਾ ਆ ਮੈਂ। ਇੱਥੋਂ ਆਪਾਂ ਆਪਣਾ, ਲਓ ਜੀ, ਹੋ ਗਿਆ ਆ, ਸਾਡੀ ਵੀਡੀਓ ਅਪਲੋਡ ਹੋ ਗਈ ਆ। ਇਹਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ ਆ। ਸਕਰੀਨ ਰਿਕਾਰਡਿੰਗ ਚੱਲ ਰਹੀ ਆ? ਹਾਂਜੀ, ਚੱਲ ਰਹੀ ਆ, ਸਕਰੀਨ ਰਿਕਾਰਡਿੰਗ ਚੱਲਦੀ ਪਈ ਹੈ। ਤੇ ਇਸ ਤੋਂ ਆਪਾਂ ਇਹਨੂੰ ਅਪਲੋਡ ਕੀਤਾ ਸੀਗਾ, ਪੈਨਸਲ ਦੇ ਨਿਸ਼ਾਨ ਤੇ ਓਕੇ ਕਰ ਦੇਣਾ ਜੀ। ਓਕੇ ਕਰਕੇ ਫਿਰ ਆਪਾਂ ਦੁਬਾਰਾ ਪੈਨਸਲ ਦੇ ਨਿਸ਼ਾਨ ਤੇ ਓਕੇ ਕਰ ਦੇਣਾ ਆ। ਇੱਥੋਂ ਕਹਿੰਦੇ ਕਸਟਮਰਜ਼ Thumbnail, ਕਸਟਮਰ Thumbnail, ਜਿਹੜਾ ਤੁਸੀਂ Thumbnail ਬਣਾਇਆ ਆ, ਆਪਾਂ ਆਹ ਬਣਾਇਆ ਸੀਗਾ ਨਾ, ਇਹਨੂੰ ਆਪਾਂ ਕਰ ਦੇਣਾ ਡਨ। ਤਾਂ ਦੇਖੋ ਕੈਪ ਕਿੰਨੇ ਦੀ ਮਿਲਦੀ ਆ, ਠੀਕ ਆ ਜੀ। ਇੱਥੋਂ ਆਪਾਂ ਕਰ ਦੇਣਾ ਇਹਨੂੰ ਸੇਵ।
ਆਹ ਦੇਖੋ, Thumbnail ਲੱਗ ਕੇ ਰੈਡੀ ਹੋ ਚੁੱਕਿਆ ਆ। ਠੀਕ ਆ ਜੀ, ਇਹ ਤੁਹਾਨੂੰ ਸਮਝਾਉਣ ਵਾਸਤੇ ਹੀ ਮੈਂ ਬਣਾਈ ਆ ਵੀਡੀਓ ਇਸ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਕੱਟ ਦਿੰਨੇ ਆ। ਤੇ ਵੀਡੀਓ ਸ਼ੂਟ ਕਿੱਦਾਂ ਕਰਦੇ ਆ ਜੀ? ਆਹ ਦੇਖੋ ਜੀ, ਵੀਡੀਓ ਆਪਾਂ ਸ਼ੂਟ ਕਰ ਲੈਣੀ ਇਸ ਤਰ੍ਹਾਂ। ਦੇਖੋ, ਆਹ ਦੇਖੋ, ਵੀਡੀਓ ਸ਼ੂਟ ਹੋ ਰਹੀ ਹੈ ਜੀ। ਇਹ ਜਿਸ ਤਰ੍ਹਾਂ ਸ਼ਾਰਟ ਰੀਲ ਵਾਸਤੇ ਆਪਾਂ ਇਸ ਤਰ੍ਹਾਂ ਕਰਨੀ ਹੈ ਸ਼ੂਟ, ਤੇ ਲੌਂਗ ਰੀਲ ਵਾਸਤੇ ਆਪਾਂ ਇਸ ਤਰ੍ਹਾਂ ਕਰਨੀ ਹੈ ਸ਼ੂਟ। ਠੀਕ ਹੈ ਜੀ। ਚਲੋ ਠੀਕ ਆ ਜੀ, ਇੱਥੇ ਆਪਾਂ ਕਰਦੇ ਹਾਂ ਵੀਡੀਓ the and. ਤੇ ਬਾਕੀ ਹੋਰ ਇਨਫੋਰਮੇਸ਼ਨ ਤੁਹਾਨੂੰ ਚਾਹੀਦੀ ਹੋਵੇ ਤੇ instagram ਤੇ, ਸੌਰੀ, ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੇ ਕਮੈਂਟ ਕਰਕੇ ਆਪਣੀ ਇਨਫੋਰਮੇਸ਼ਨ ਲੈ ਸਕਦੇ ਹੋ। ਤੇ ਬਾਕੀ ਸਬਸਕ੍ਰਾਈਬਰਾਂ ਦਾ ਇੱਕ ਵੀਰ ਪੁੱਛ ਰਿਹਾ ਸੀਗਾ, ਸਬਸਕ੍ਰਾਈਬਰ ਕਿੱਦਾਂ ਵਧੂਗੇ? ਸਬਸਕ੍ਰਾਈਬਰ ਵੀ ਵੱਧ ਜਾਣੇ ਆ ਹੌਲੀ ਹੌਲੀ, ਬਸ ਤੁਸੀਂ ਲੱਗੇ ਰਹੋ, ਆਪਣਾ ਕੰਮ ਕਰਦੇ ਰਹੋ, ਵੀਡੀਓ ਅਪਲੋਡ ਕਰਦੇ ਰਹੋ ਤੇ ਵਿਊ ਵੀ ਆ ਜਾਣੇ ਆ।